ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਬਾਈ ਇੱਕ ਵੀਡੀਓ ਵੇਖੀ ਜਿਹਦੇ ਤੋਂ ਬੜਾ ਮੋਟੀਵੇਸ਼ਨਲ ਮਿਲਿਆ, ਮੈਂ ਕਿਹਾ ਉਹ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ, ਠੀਕ ਆ। ਕਿਉਂਕਿ ਆਪਾਂ ਕੋਈ ਵੀ ਚੀਜ਼ ਦੇਖਦੇ ਨਾ, ਉਹਦੇ ਤੋਂ ਕੁਛ ਨਾ ਕੁਛ ਸਿੱਖਦੇ ਆ ਨਾ। ਜੇ ਚੰਗਾ ਵੇਖਾਂਗੇ ਤੇ ਚੰਗੀ ਸਿੱਖਿਆ ਹੀ ਮਿਲੂਗੀ, ਹੈ ਨਾ। ਇੱਕ ਮੈਂ ਨਾ ਉਹਦੇ ਬਾਰੇ ਵੇਖੀ ਵੀਡੀਓ ਮਾਈਕਲ ਫਿਲਪਸ ਬਾਰੇ, ਠੀਕ ਹੈ। ਬਈ ਇੰਨੀ ਜ਼ਿਆਦਾ ਉਹਦੀ ਮਿਹਨਤ ਉਹਨੇ ਕੀਤੀ ਬਈ, ਉਹਨੇ 5 ਓਲੰਪਿਕ ਖੇਡੇ ਸੀ, 2000, 2004, 2008, 12 ਤੇ 16। ਇਹਨਾਂ 4-5 ਓਲੰਪਿਕ ਦੇ ਵਿੱਚੋਂ ਨਾ ਉਹਨੇ 2000 ਪੂਰਾ ਸੰਨ 2000 ਵਿੱਚ ਨਾ ਕੋਈ ਮੈਡਲ ਨਹੀਂ ਜਿੱਤਿਆ ਸੀ, ਸਿਰਫ 15 ਸਾਲ ਦੀ ਉਮਰ ਸੀ, 15-16 ਸਾਲ ਦੀ। ਫਿਰ ਉਸ ਤੋਂ ਬਾਅਦ 2004 ਵਿੱਚ ਉਹਨੇ 4 ਮੈਡਲ, 2008 ਵਿੱਚ ਉਹਨੇ 8 ਮੈਡਲ, 12 'ਚ ਉਹ ਤੋਂ ਬਾਅਦ ਮੈਨੂੰ ਪਤਾ ਨਹੀਂ ਹੈ, ਕਿਸੇ 'ਚ 5, ਕਿਸੇ 'ਚ 6, ਐਵੇਂ ਕਰਕੇ ਨਾ ਟੋਟਲ 5 ਓਲੰਪਿਕ ਖੇਡ ਕੇ ਉਹਨੇ ਤਕਰੀਬਨ 28 ਮੈਡਲ ਜਿੱਤੇ, ਜਿਹਦੇ ਵਿੱਚੋਂ 23 ਤਾਂ ਗੋਲਡ ਮੈਡਲ ਸੀ। ਅਤੇ ਉਹਨੇ ਇੱਕ ਆਪਦੀ ਸਟੋਰੀ ਦੱਸੀ ਹੈ ਵੀ ਇੰਨੀ ਮਿਹਨਤ ਕੀਤੀ ਨਾ ਉਹਨੇ ਨਾ, ਇੱਕ 2004 ਦੇ ਓਲੰਪਿਕ ਤੋਂ ਬਾਅਦ ਉਹਨੇ ਨਾ ਇੱਕ ਟਾਰਗੇਟ ਤੇ ਇੱਕ ਬਣਾ ਲਿਆ ਸੀ ਕਿ ਮੈਂ 8 ਗੋਲਡ ਮੈਡਲ ਜਿੱਤਣੇ ਹੀ ਜਿੱਤਣੇ ਆ, ਠੀਕ ਹੈ। ਅਤੇ ਉਹਨੇ ਜਿਹੜੀ ਮਿਹਨਤ ਕੀਤੀ ਨਾ, ਮੈਂ ਕਹਿੰਦਾ ਕਮਾਲ ਹੀ ਕੀਤੀ ਵੀ ਇੱਦਾਂ ਦੀ ਵੀ ਕੋਈ ਮਿਹਨਤ ਕਰ ਸਕਦਾ, ਠੀਕ ਹੈ। ਉਹਨੇ ਦੱਸਿਆ ਕਿ ਨਾ 4 ਸਾਲਾਂ ਦੇ ਵਿੱਚ ਉਹਨੇ ਇੱਕ ਵੀ ਛੁੱਟੀ ਨਹੀਂ ਕੀਤੀ ਅਤੇ 8-8 ਘੰਟੇ, 10-10, 8 ਘੰਟੇ ਪੱਕੇ, ਉਸ ਤੋਂ ਬਾਅਦ ਵੱਧ ਵੀ ਕਿਤੇ 12 ਘੰਟੇ, ਠੀਕ ਹੈ। ਇੰਨੀ ਜ਼ਿਆਦਾ ਉਹਨੇ ਇੱਕ ਵੀ ਛੁੱਟੀ ਕੀਤੇ ਬਿਨਾਂ ਵੀ ਕੀਤੀ, ਤਾਂ ਸਿਰਫ ਮਿਹਨਤ ਹੀ ਕੀਤੀ, ਬਹੁਤ ਜ਼ਿਆਦਾ ਮਿਹਨਤ ਕੀਤੀ ਅਤੇ ਉਹਦਾ ਸੁਪਨਾ ਸਵੀਕਾਰ ਹੋਇਆ ਕਿ ਉਹਨੇ 8 ਗੋਲਡ ਮੈਡਲ ਜਿੱਤ ਲਏ, ਠੀਕ ਹੈ। ਵੇਖ ਲਾ ਵੀ ਇੰਨੀ ਉਹਨੇ, ਦੇਖ ਲਓ, ਉਹਨੇ ਦਿਨ ਰਾਤ ਇੱਕ ਹੀ ਸਮਝ ਲਓ ਵੀ ਕਰਤੀ, ਠੀਕ ਹੈ। ਜੇ 12 ਘੰਟੇ ਸੌਂਦਾ ਸੀ ਤਾਂ 12 ਘੰਟੇ ਉਹਦੀ ਐਕਸਰਸਾਈਜ਼ ਸੀ, ਠੀਕ ਹੈ, ਪ੍ਰੈਕਟਿਸ ਸੀ। ਅਤੇ ਇਹ ਵੀ ਨਹੀਂ ਵੀ ਕੋਈ 6 ਮਹੀਨੇ, 3 ਮਹੀਨੇ ਜਾਂ ਕਿਵੇਂ, ਹੈ ਨਾ, 4 ਸਾਲ ਉਹਨੇ ਲਗਾਤਾਰ ਕੀਤੀ, 4 ਸਾਲ, ਅਤੇ ਗੋਲਡ ਮੈਡਲ 8 ਜਿੱਤਣੇ ਕੋਈ ਮਾੜੀ ਮੋਟੀ ਗੱਲ ਨਹੀਂ, ਬਹੁਤ ਵੱਡੀ ਜ਼ਿਆਦਾ ਗੱਲ ਆ, ਬਹੁਤ ਵੱਡੀ। ਕਿੱਥੇ ਆਪਣਾ ਇੰਡੀਆ ਵਿੱਚ ਐਤਕੀ 2024 ਦਾ ਪੈਰਿਸ ਓਲੰਪਿਕ ਹੋਇਆ, ਮੈਨੂੰ ਸ਼ੱਕ ਵੀ ਇੱਕ ਵੀ, ਸ਼ੱਕ ਕਿਉਂ, ਪਤਾ ਹੀ ਹੈ ਵੀ ਆਪਣਾ ਇੱਕ ਵੀ ਗੋਲਡ ਮੈਡਲ ਇੱਕ ਵੀ ਨਹੀਂ ਆਇਆ। ਕਿੱਥੇ ਉਹਨੇ ਇੱਕ ਹੀ ਓਲੰਪਿਕ ਵਿੱਚ 8-8 ਗੋਲਡ ਮੈਡਲ ਜਿੱਤ ਲਏ, 8। ਵਾਹ ਜੀ ਵਾਹ, ਮੈਂ ਤਾਂ ਨਾ ਸੁਣ ਕੇ ਹੈਰਾਨ ਹੋ ਗਿਆ। ਮੈਂ ਕਿਹਾ ਵੀ ਕਿਆ ਬੰਦਾ ਇਹ, ਕਿੰਨੀ ਮਿਹਨਤ ਜ਼ਿਆਦਾ, ਠੀਕ ਹੈ। ਆਪਾਂ ਇੱਥੇ ਕੀ ਕਰਦੇ ਹਾਂ, ਹੈ ਨਾ, ਆਪਣੇ 'ਚ ਤਾਂ ਐਂ ਆ ਵੀ ਆਪਾਂ ਕਿਸੇ ਵੀ ਕੰਮ ਨੂੰ ਘੰਟਾ ਲਾ ਲਿਆ ਨਾ, ਆ ਕਹੀਦਾ ਵੀ ਬਸ ਵੀ ਅੱਜ ਆਪਣੇ ਤੋਂ ਉੱਤੇ ਤਾਂ ਕੋਈ ਹੈ ਹੀ ਨਹੀਂ। ਜਦੋਂ ਕਿਸੇ ਵੀ ਕੰਮ ਵਿੱਚ ਮਿਹਨਤ ਕਰ ਲਈ, 2-3 ਮਹੀਨੇ ਲਾ ਕੇ ਲਈ ਨਾ, ਆਪਾਂ ਨੂੰ ਲੱਗਦਾ ਵੀ ਬਸ ਆਪਾਂ ਹੀ ਹਾਂ, ਵੀ ਇਸ ਤੋਂ ਉੱਤੇ ਕੋਈ ਹੈ ਹੀ ਨਹੀਂ। ਵੀ ਆਪਾਂ ਉਨੀ ਮਿਹਨਤ ਨਾ ਆਪਣੇ ਇੱਥੇ ਇੰਡੀਆ ਦੇ ਵਿੱਚ ਕਹਿ ਲਓ ਜਾਂ ਜਿਵੇਂ ਵੀ ਕਹਿ ਲਓ, ਆਪਾਂ ਮਤਲਬ ਮਿਹਨਤ ਇੱਥੇ ਨਹੀਂ ਕਰ ਸਕਦੇ, ਠੀਕ ਆ। ਉਨੀ ਜੇ ਕਿਤੇ ਉਨੀ ਮਿਹਨਤ ਆਪਾਂ ਕਰੀਏ ਨਾ ਉਹਨਾਂ ਦੇ ਅੱਧ ਵਿੱਚ, ਤੇ ਆਪਾਂ ਸਾਰੇ ਸਕਸੈਸ ਹੋਈਏ, ਪੂਰਾ ਸਾਰਿਆਂ ਨੂੰ ਸਕਸੈਸ ਮਿਲੀ ਹੋਵੇ, ਹੈ ਨਾ। ਸੋ ਉਸ ਚੀਜ਼ 'ਤੇ ਕੰਮ ਕਰਨ ਦੀ ਲੋੜ ਆ ਵੀ ਇੱਕ ਮਿਹਨਤ ਨੂੰ ਅੱਗੇ ਰੱਖਣ ਦੀ ਲੋੜ ਆ ਸਭ ਤੋਂ ਪਹਿਲੇ। ਸਫਲਤਾ ਬਾਰੇ ਨਹੀਂ ਸੋਚਣਾ ਚਾਹੀਦਾ, ਹੈ ਨਾ, ਵੀ ਸਫਲਤਾ ਬਾਰੇ ਨਹੀਂ ਸੋਚਣਾ, ਸਿਰਫ ਮਿਹਨਤ ਬਾਰੇ ਸੋਚਣਾ ਵੀ ਹਾਂ ਮਿਹਨਤ ਕਰਨੀ, ਸਫਲਤਾ ਆਪਣੇ ਆਪ ਪਿੱਛੇ ਆਉਂਦੀ ਹੈ। ਸਿਰਫ ਮਿਹਨਤ ਕਰੋ ਤਾਂ ਸਫਲਤਾ ਆਪਣੇ ਆਪ ਆਊਗੀ। ਤੋ ਬਸ ਉਹਦੀਆਂ ਮੈਂ ਫਿਰ ਵੀਡੀਓ ਜਦੋਂ ਮੈਨੂੰ ਇਹ ਪਤਾ ਲੱਗਿਆ ਨਾ, ਉਦੋਂ ਮੈਂ ਸੁਣਿਆ ਤਾਂ ਸੀ ਪਹਿਲਾਂ, ਪਰ ਮੈਂ ਇੰਨੀ ਗੌਰ ਨਹੀਂ ਕੀਤੀ। ਫਿਰ ਮੈਂ ਅਚਾਨਕ ਮੇਰੇ ਸਾਹਮਣੇ ਉਹਦੀ ਨਾ ਸਕਸੈਸ ਦੀ ਸਟੋਰੀ ਆਈ, ਫਿਰ ਮੈਂ ਕਿਆ ਬਾਤਾਂ ਨੇ, ਮੈਂ ਕਿਹਾ ਇੱਦਾਂ ਦੀ ਹੋਣੀ ਚਾਹੀਦੀ ਵੀ ਬੰਦਾ ਜਿੱਦੀ ਬਹੁਤ ਸੀ, ਵੀ ਇਹਨਾਂ ਨੇ ਜਿੱਦ ਕਰ ਲਈ ਵੀ ਹਾਂ ਮੈਂ ਨਾ ਵੀ ਇਹ 8 ਗੋਲਡ ਮੈਡਲ ਜਿੱਤਣੇ ਹੀ, ਵੀ ਲਿਆਉਣੇ ਹੀ ਲਿਆਉਣੇ ਆ, ਅਤੇ ਉਹਨੇ ਉਹ ਸਭ ਉਹਦਾ ਸੁਪਨਾ ਪੂਰਾ ਹੋਇਆ। ਅਤੇ ਬਸ ਇਹੀ ਕਹਿਣ ਦਾ ਭਾਵ ਵੀ ਇਹੀ ਆ, ਹੈ ਨਾ, ਵੀ ਜੇ ਆਪਾਂ ਕਿਸੇ ਟੀਚੇ 'ਤੇ ਕਿਸੇ ਗੋਲ ਨੂੰ ਸੈੱਟ ਕੀਤਾ ਨਾ, ਉਹਦੇ 'ਤੇ ਸਿਰਫ ਕਰੋ ਅਤੇ ਕਰੋ, ਮਿਹਨਤ ਕਰੋ, ਵੱਧ ਤੋਂ ਵੱਧ ਕਰੋ ਮਿਹਨਤ, ਅਤੇ ਇੱਕ ਦਿਨ ਸਫਲਤਾ ਜ਼ਰੂਰ ਮਿਲੂਗੀ, ਠੀਕ ਹੈ। ਅਤੇ ਬਸ ਆਹੀ ਅੱਜ ਦੀਆਂ ਗੱਲਾਂ ਇੰਨੀਆਂ ਹੀ ਸੀ ਅਤੇ ਬਹੁਤ ਕੁਛ ਮੈਨੂੰ ਤਾਂ ਉਹਦੇ ਤੋਂ ਸਿੱਖਣ ਨੂੰ ਮਿਲਿਆ, ਹੈ ਨਾ। ਮੈਂ ਹੁਣ ਉਹ ਚੀਜ਼ਾਂ ਆਪ ਚੰਗੀ ਤਰ੍ਹਾਂ ਦੱਸ ਨਹੀਂ ਸਕਦਾ ਜਿਵੇਂ ਜੇ ਮੈਨੂੰ ਫੀਲ ਹੋ ਰਿਹਾ, ਹੈ ਨਾ। ਅਤੇ ਬਾਕੀ ਠੀਕ ਆ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਤੇ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਕਰੋ ਲਾਈਕ, ਅਤੇ ਚੈਨਲ 'ਤੇ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।